ਕਣੀ ਬਸੋ ਜੀ ਅਜਿਹਾ ਫਟੜ ਹੋਇਆ ਜੇ ਤੁਸੀਂ ਤੇ ਨਾਲ ਤੁਹਾਡੇ ਜਾਣੇ ਚਾਰ ਜਾਣੇ ਹੋਰ ਕੋਡੀਆਂ ਲੱਗੀਆਂ ਕੀ ਮਸਲਾ ਇਹਨਾਂ ਆਪਣੇ ਗਵਾਰਡ ਸੀ ਆਪਣੇ ਆਪ ਦੇ ਬੰਦੇ ਆ ਤੇ ਪਿੰਨੋ ਝਗੜਾ ਕੋਈ ਨਾ ਬੜਾ ਮोटा ਪਹਿਲਾ ਆ ਤੇ ਉਹ ਲੈ ਗਏ 70 80 ਨੇ ਇਹਨਾਂ ਦੀ ਜਿਹੜੀ ਉੱਥੇ ਆ ਕੇ ਗੱਲ ਪਈ ਆ ਇਹ ਮੈਂ ਵਿੱਚ ਛਾਉਣ ਲੱਗ ਪਿਆ ਵਾ ਤੇ ਮੇਰੇ ਗੋਲੀ ਮਾਰ ਕਰ ਲਈਏ ਤੇ ਮੈਂ ਇਹਨਾਂ ਨਾਲ ਜਟਾ ਮਾਹੀ ਬੋਧਵਾ ਬਦਲੇ ਸਬੰਧੀ ਅੜਦਾ ਦੇਲੀ ਸ਼ਹਿਰਾਂ ਮਿਲ ਕੇ ਝਗੜਾ ਹੋਇਆ ਕਿ ਇਸ ਗੱਲ ਤੋਂ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰੇ ਚਾਂਦ ਦੇ ਪਿੰਡ ਗਿਆ ਵਾਂ ਤੇ ਆਪ ਨੂੰ ਤਾਂ ਪਤਾ ਹੀ ਇਹ ਜੋ ਪਿੰਡਾਂ 'ਚ ਦਾਵਾ ਤੇ ਆਪਾਂ ਨੂੰ ਇਹ ਵਿਚਾਰਾ ਕਰਦੀ ਹੈ ਇਹ ਝਗੜਾ ਗੋਲੀ ਲੱਗੀ ਹੁਣ ਆ ਗੋਲੀ ਮੇਰੇ ਤੋਂ ਇਹ ਪਿੰਡ ਕੀ ਹੋਇਆ ਝਗੜਾ ਪੈਣੀ ਮਸਾ ਸਿੰਘ ਹੋਇਆ ਹਾਂਜੀ ਚਮਕੌਰ ਸਿੰਘ ਕੀ ਮਸਲਾ ਜਿਹੜਾ ਤੁਸੀਂ ਦੱਸਦੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਜੱਲੀਆਂ ਕੀ ਮਸਲਾ ਹੈ ਇਹ ਜੀ ਪਈ ਦਾ ਹੈ ਅੱਛਾ ਜੀ ਹਾਂਜੀ ਕੀ ਮਿਲ ਗਈ ਜਵੇਂ ਤੁਹਾਡੇ ਦੇ ਮਿਲ ਗਈ ਆ ਜਖਮੀ ਹਾਲਤ ਚ ਭੇਜਿਆ ਤੁਹਾਨੂੰ ਚਾਰ ਬੰਦੇ ਧਰਨਾ ਹੋਰ ਵੱਢਲੇ ਆ ਕਿ ਸਾਰੀ ਘਟਨਾ ਕੀ ਵਾਪਰੀ ਇਹ ਗੋਲੀਆਂ ਨਾਲ ਹੀ ਮਾਰੀਆਂ ਉਹਨਾਂ ਨੇ ਕੀ ਨਾਮ ਉਹਦਾ ਅਰਿੰਦਰ ਇੱਕ ਮੁੰਡੇ ਦਾ ਇੱਕ ਦਾ ਲੱਭਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ-ਮੁੰਡੇ ਲਿਆਏ ਬਰੋਂ ਕੀ ਕਾਰਨ ਕੀ ਸੀ ਜਿਹੜਾ ਵੀ ਗੋਲੀਆਂ ਮਾਰਦਾ ਗੋਲ ਪਈ ਦਾ ਹੀ ਮਿੱਟੀ-ਮਿੱਟੀ ਦਾ ਕਿਹੜੇ ਪਿੰਡ ਦਾ ਹੈ ਪੈਣੀ ਮਸਾ ਸਿੰਘ ਦਾ ਇਹ ਫਾਇਰਿੰਗ ਇੰਸੀਡੈਂਟ ਰਿਪੋਰਟ ਹੈ ਜੀ ਇਹ ਕੋਈ ਜ਼ਮੀਨ ਦਾ ਉਹ ਮਸਲਾ ਹੈ ਪਹਿਲੇ ਤੋਂ ਲੜਿਆ ਜੀ ਬਹਿਕਰ ਅਧਿਕਾਰੀ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਵੀ ਕਰਵਾਈ ਕੀਤੀ ਕਿੰਨੇ ਕੁ ਸਰ ਜਾਨੇ ਇੰਜਰਡ ਜਿਹੜੇ ਦੱਸਿਆ ਜਾ ਰਹੇ ਤਿੰਨ ਤੋਂ ਚਾਰ ਜਾਨੇ ਇੰਜਰਡ ਦੱਸਿਆ ਜਾ ਰਿਹਾ ਤੇ ਗੋਲੀ ਵਗੈਰਾ ਦਾ ਸਾਰਾ ਕੋਈ ਖੋਲ ਵਗੈਰਾ ਉਥੋਂ ਬਰਾਮਦ ਹੋ ਗਏ ਜੀ ਜੀ ਬਰਾਮਦ ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਜੀ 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 ਉਹੀ ਕਰ ਰਹੇ ਜੀ ਪਰਿਵਾਰ ਮੈਂਬਰ ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ ਨਹੀਂ ਅਜੇ ਕੋਈ ਨਹੀਂ ਤੇ ਸਟੇਟਮੈਂਟ ਦਾ ਬਗ ਦਾ ਬਦਲੂ ਕੇ ਦੇ ਖਿਲਾਫ ਦਿੰਦੇ ਸਟੇਟਮੈਂਟ ਉਹਨਾਂ ਨੂੰ ਸਰ ਕੋਈ ਆਇਆ ਕੋਈ ਹੋਇਆ ਉਹਨਾਂ ਨੂੰ ਜੀ ਜੀ ਇਸ ਟਾਈਮ ਹਸਪੀਟਲ ਲਈ ਜੀ ਚੈੱਕ ਕਰਦੇ